ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ BARKAT video ਬਾਰੇ, ਜਿਸ ਵਿੱਚ ਵਿੱਕੀ ਜਦੋਂ ਬਾਹਰ ਚਲਾ ਗਿਆ ਸੀ ਤੇ ਸਾਰਿਆਂ ਨੇ ਬਹੁਤ ਖੁਸ਼ੀ-ਖੁਸ਼ੀ ਉਸ ਨੂੰ ਬਾਹਰ ਭੇਜਿਆ ਸੀ ਤੇ ਸਾਰੇ ਬਹੁਤ ਖੁਸ਼ ਸੀ। ਤੇ ਹੁਣ ਜਦੋਂ ਵਿੱਕੀ ਕਾਫੀ ਸਾਲਾਂ ਬਾਅਦ ਵਾਪਸ ਆਉਂਦਾ ਹੈ ਤੇ ਉਹ ਉੱਥੋਂ ਆ ਕੇ ਕੀ ਦੱਸਦਾ ਹੈ ਬਾਹਰ ਦੇ ਬਾਰੇ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਪੂਰੀ ਦੇਖਿਓ ਤੇ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਵਿੱਕੀ ਨੂੰ ਆਪਣੀਆਂ ਗਲਤੀਆਂ ਦਾ ਜਦੋਂ ਅਹਿਸਾਸ ਹੋਇਆ ਤੇ ਉਹ ਉਸ ਨੇ ਫੈਸਲਾ ਕੀਤਾ ਕਿ ਮੈਂ ਆਪਣੀ ਮਿਹਨਤ ਕਰਕੇ ਹੁਣ ਆਪਣਾ ਘਰ ਚਲਾਵਾਂਗਾ ਤੇ ਆਪਣੇ ਘਰ ਵਿੱਚ ਬਰਕਤ ਲੈ ਕੇ ਆਵਾਂਗਾ। ਮੈਂ ਕਿਸੇ ਦੀ ਦਿੱਤੀ ਚੀਜ਼ ਨਾਲ ਆਪਣੇ ਘਰ ਵਿੱਚ ਕੋਈ ਬਰਕਤ ਨਹੀਂ ਲਿਆ ਸਕਦਾ। ਇਸ ਲਈ ਉਸ ਨੇ ਆਪਣਾ ਮਨ ਬਣਾਇਆ ਤੇ ਉਹ ਬਾਹਰ ਚਲਾ ਗਿਆ ਤੇ ਸਾਰੇ ਜਣੇ ਬਹੁਤ ਖੁਸ਼ ਹੋਏ। ਜਾਣ ਲੱਗੇ ਉਸ ਨੂੰ ਸਾਰਿਆਂ ਨੇ ਬਹੁਤ ਹੀ ਪਿਆਰ ਨਾਲ ਅਲਵਿਦਾ ਵੀ ਕਿਹਾ ਤੇ ਸਾਰੇ ਜਣੇ ਉਸ ਲਈ ਬਹੁਤ ਖੁਸ਼ ਸੀ। ਉਸਦੀ ਮੰਮੀ, ਜਿਸ ਨੇ ਹਮੇਸ਼ਾ ਹੀ ਉਸਦੇ ਪੁੱਠੇ ਕੰਮਾਂ ਵਿੱਚ ਸਾਥ ਦਿੱਤਾ ਸੀ, ਉਹ ਵੀ ਉਸ ਨੂੰ ਇਹੀ ਸਮਝਾ ਕੇ ਭੇਜਦੀ ਹੈ ਕਿ ਪੁੱਤ, ਤੂੰ ਬਾਹਰ ਜਾ ਕੇ ਵਧੀਆ ਮਿਹਨਤ ਕਰਕੇ ਵਧੀਆ ਪੈਸੇ ਕਮਾਉਣੇ ਨੇ ਤੇ ਸਾਰਿਆਂ ਦਾ ਨਾਮ ਰੋਸ਼ਨ ਕਰਨਾ ਹੈ ਤੇ ਆਪਣੀ ਜਿਹੜੀ ਗਲਤੀ ਤੂੰ ਕੀਤੀ ਹੋਈ ਹੈ, ਉਹ ਸਾਰੀਆਂ ਗਲਤੀਆਂ ਵੀ ਤੇਰੀਆਂ ਮਾਫ ਹੋ ਜਾਣਗੀਆਂ। ਤੇ ਵਿੱਕੀ ਇੱਦਾਂ ਹੀ ਕਰਦਾ ਹੈ। ਜਦੋਂ ਉਹ ਬਹੁਤ ਸਾਲਾਂ ਬਾਅਦ ਵਾਪਸ ਆਉਂਦਾ ਹੈ ਤੇ ਉੱਥੇ ਆ ਇੱਥੇ ਆ ਕੇ ਉਹ ਸਾਰਿਆਂ ਨੂੰ ਦੱਸਦਾ ਹੈ ਕਿ ਵਾਕਈ ਬਾਹਰ ਜਾ ਕੇ ਮਿਹਨਤ ਕਰਨੀ ਤੇ ਕਮਾਈ ਕਰਨੀ ਬਹੁਤ ਹੀ ਔਖੀ ਹੈ। ਉਹ ਉੱਥੇ ਰਿਹਾ ਤੇ ਉਸਨੂੰ ਪਤਾ ਚੱਲਿਆ ਕਿ ਪੈਸੇ ਕਮਾਉਣੇ ਕਿੰਨੇ ਔਖੇ ਹਨ। ਅਸੀਂ ਦੂਜਿਆਂ ਦੇ ਪੈਸਿਆਂ 'ਤੇ ਐਸ਼ ਤਾਂ ਕਰ ਸਕਦੇ ਹਾਂ, ਪਰ ਜਦੋਂ ਅਸੀਂ ਆਪ ਮਿਹਨਤ ਕਰਕੇ ਪੈਸੇ ਕਮਾਉਂਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਕਿੰਨੀ ਮਿਹਨਤ ਨਾਲ ਕੀਤੀ ਕਮਾਈ ਕਿ ਕਮਾਈ ਕੀਤੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜਦੋਂ ਉਹ ਵਾਪਸ ਆਉਂਦਾ ਹੈ ਤਾਂ ਉਹ ਬੇਬੇ ਬਾਪੂ ਕੋਲ ਵੀ ਜਾਂਦਾ ਹੈ ਅਤੇ ਸੋਨੂੰ ਕੋਲ ਜਾ ਕੇ ਵੀ ਮਾਫੀ ਮੰਗਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਸਾਰੀ ਜ਼ਿੰਦਗੀ ਇਹੀ ਸੋਚਦਾ ਰਿਹਾ ਕਿ ਮੈਨੂੰ ਪੈਸੇ ਐਵੇਂ ਹੀ ਮਿਲੀ ਜਾ ਰਹੇ ਹਨ, ਇਸ ਵਿੱਚ ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਪਰ ਤੁਸੀਂ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਪੈਸਿਆਂ ਲਈ ਵੀ ਅਤੇ ਹਰ ਥਾਂ 'ਤੇ। ਅਤੇ ਬਾਪੂ ਜੀ ਕਹਿੰਦੇ ਹਨ ਕਿ ਤੇਰੇ ਅਤੇ ਸੋਨੂੰ ਵਿੱਚ ਮੈਂ ਕਦੀ ਕੋਈ ਫਰਕ ਨਹੀਂ ਰੱਖਿਆ ਅਤੇ ਨਾ ਹੀ ਕਦੀ ਰੱਖਾਂਗਾ। ਅਤੇ ਕੰਵਲ ਅਤੇ ਸੰਦੀਪ ਵੀ ਹੁਣ ਵਿੱਕੀ ਤੋਂ ਬਹੁਤ ਖੁਸ਼ ਹਨ। ਉਹ ਸੋਚਦੇ ਨੇ ਕਿ ਸਾਨੂੰ ਇੱਕ ਚੰਗਾ ਜਵਾਈ ਮਿਲਿਆ ਹੈ, ਜਿਹੜਾ ਹੁਣ ਆਪਣੀ ਮਿਹਨਤ ਨਾਲ ਸਾਰਾ ਕੁਝ ਬਣਾ ਰਿਹਾ ਹੈ ਅਤੇ ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਸਨ ਅਤੇ ਵਿੱਕੀ ਨੇ ਹੁਣ ਸਾਰਿਆਂ ਦੀਆਂ ਉਮੀਦਾਂ 'ਤੇ ਖਰਾ ਨਿਕਲਿਆ ਹੈ। ਸੋ ਕਹਾਣੀ ਬਹੁਤ ਹੀ ਇੰਟਰਸਟਿੰਗ ਸੀ BARKAT video ਦੀ ਅਤੇ ਇਸ ਤਰੀਕੇ ਨਾਲ ਉਹ ਸਾਰੇ ਰਲ ਮਿਲ ਕੇ ਰਹਿੰਦੇ ਹਨ ਅਤੇ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕਰਦੇ। ਸੋ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ ਤਾਂ ਸਾਨੂੰ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।